ਅੱਜ ਨਾ Ac ਦੀ ਲਾਈਫ ਬਾਰੇ ਆਪਾਂ ਕੁਝ ਕੁ ਤੁਹਾਡੇ ਨਾਲ ਗੱਲਾਂ ਕਰਦੇ ਹਾਂ। ਕੁਝ ਪੁਆਇੰਟ ਹੁੰਦੇ ਨੇ Ac ਦੀ ਲਾਈਫ ਜਿਹੜੀ ਹੈ ਨਾ ਕਿਵੇਂ ਲੰਬਾ ਚੱਲ ਸਕੇ ਤੇ Ac ਕਿਹੜੀ ਕੰਪਨੀ ਦਾ ਵਧੀਆ ਰਹਿੰਦਾ, ਉਹ ਤੁਹਾਡਾ ਆਪੋ ਆਪਣਾ ਓਪੀਨੀਅਨ ਹੁੰਦਾ, ਆਪੋ ਆਪਣਾ ਬਜਟ ਦਾ ਹਿਸਾਬ ਕਿਤਾਬ ਹੁੰਦਾ। ਪਰ ਕੁਝ ਕਾਰਨ ਹੁੰਦੇ ਆ ਜਿਨ੍ਹਾਂ ਵਿੱਚ Ac ਜਿਹੜਾ ਜਲਦੀ ਖਰਾਬ ਹੋ ਜਾਂਦਾ। ਉਹਦੇ ਵਿੱਚ ਕੁਝ ਤਾਂ ਗਾਹਕ ਖੁਦ ਹੱਕਦਾਰ ਹੁੰਦਾ ਹੈ ਤੇ ਕੁਝ ਸਾਡੇ ਵਰਗੇ ਮਕੈਨਿਕ ਜਿਹੜੇ ਆ ਉਹ ਲਾਈਨ ਨੂੰ ਖਰਾਬ ਕਰ ਦਿੰਦੇ ਆ। ਹੁਣ ਤੁਸੀਂ ਵੇਖੋ, ਬ੍ਰਾਂਡਡ Ac ਆ ਤੇ ਬ੍ਰਾਂਡਡ Ac ਦੀ ਫਿਟਿੰਗ ਇੱਦਾਂ ਹੁੰਦੀ ਆ। ਆਹ ਵੇਖੋ, ਜਿਵੇਂ ਇੱਲਾਂ ਨੇ ਆਲ੍ਹਣੇ ਪਾਉਣੇ ਹੁੰਦੇ ਆ ਤੇ ਆਹ ਪਾਈਪ ਦਾ ਬੁਰਾ ਹਾਲ ਕਰਕੇ ਰੱਖਿਆ। Ac ਐਡੀ ਵੱਡੀ ਕੰਪਨੀ ਦਾ, ਨਾਮੀ ਕੰਪਨੀ, ਸਿਰੇ ਦੀ ਕੰਪਨੀ ਆ ਤੇ ਹੁਣ ਸਭ ਤੋਂ ਵੱਡੀ ਦਾ ਫਿਟਿੰਗ ਦੇ ਵਿੱਚ ਨੁਕਸ ਪਾਇਆ ਆ। ਦੂਜਾ ਨੰਬਰ ਹੁਣ ਤੁਸੀਂ ਵੇਖੋ, ਇਹਦੀ ਕਰਮਾਂ ਵਾਲੇ ਦੀ ਕਦੀ ਮੈਨੂੰ ਲੱਗਦਾ ਨਹੀਂ ਕਦੀ ਕੋਈ ਸਰਵਿਸ ਹੀ ਵੀ ਹੋਈ ਹੋਵੇਗੀ। ਬਿਲਕੁਲ Ac ਜਿਹੜਾ ਬਲੌਕ ਪਿਆ ਹੋਇਆ। ਇੰਨੀ ਜ਼ਿਆਦਾ ਡਸਟ ਦੇ ਵਿੱਚ Ac ਜਿਹੜੀ ਮਰਜ਼ੀ ਕੰਪਨੀ ਦਾ ਲਾ ਲਿਓ, ਹੁਣ ਟੌਪ ਦਾ ਬ੍ਰਾਂਡ ਹੈ ਤੇ Ac ਜਿਹੜਾ ਕੱਟ ਮਾਰੀ ਜਾਂਦਾ ਹੈਗਾ। ਡਸਟ ਇੰਨੀ ਕੁ ਜ਼ਿਆਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇੰਨੀ ਗੰਦਗੀ ਦੇ ਵਿੱਚ ਗਾਹਕ ਕਿਵੇਂ ਹਵਾ ਜਿਹੜੀ ਤਾਜ਼ੀ ਮਹਿਸੂਸ ਕਰ ਲੈਂਦੇ ਹੈਗੇ ਆ। ਕਦੀ ਉਹਨਾਂ ਨੂੰ ਕੋਈ ਦਿੱਕਤ ਨਾ ਹੋਏਗੀ? ਇੰਨੀ ਇੰਨੀ ਜ਼ਿਆਦਾ ਡਸਟ ਜਦੋਂ ਪਈ ਹੋਵੇਗੀ, ਉਹੀ ਹਵਾ ਘੁੰਮ ਘੁੰਮ ਕੇ ਆਪਣੇ ਉੱਪਰ ਆਏਗੀ ਤੇ ਕੁਛ ਨਾ ਕੁਛ ਤਾਂ ਨੁਕਸਾਨ ਜ਼ਰੂਰ ਕਰੇਗੀ ਨਾ। ਜੇ ਆਪਾਂ ਇੰਨਾ ਮਹਿੰਗਾ Ac ਲਾ ਸਕਦੇ ਹਾਂ ਤੇ ਸਾਡੇ ਵੀ ਕੁਝ ਫਰਜ਼ ਹੁੰਦੇ ਆ, ਉਹਦੀ ਜਿਹੜੀ ਕੇਅਰ ਹੈ ਉਹਨੂੰ ਚੰਗੀ ਤਰ੍ਹਾਂ ਕੀਤਾ ਜਾਵੇ ਤਾਂ ਜੋ ਆਪਣੇ ਵਾਸਤੇ ਤੇ ਆਪਣੇ ਜਿਹੜੇ ਪ੍ਰੋਡਕਟ ਵਾਸਤੇ ਵੀ ਫਾਇਦਾ ਰਹੇ। ਹੁਣ ਗੱਲ ਕਰਦੇ ਹਾਂ ਲੰਬੀ ਲਾਈਫ, Ac ਦੀ ਲੰਬੀ ਜ਼ਿੰਦਗੀ ਵਾਸਤੇ ਤਿੰਨ ਗੱਲਾਂ ਜਿਹੜੀਆਂ ਨਾ ਸਭ ਤੋਂ ਜ਼ਰੂਰੀ ਹੁੰਦੀਆਂ ਨੇ। ਸਭ ਤੋਂ ਪਹਿਲਾਂ ਤੁਹਾਡੇ ਵੋਲਟੇਜ, ਤੁਹਾਡੇ ਘਰ ਜਿਹੜੇ ਵੋਲਟੇਜ ਆ ਰਹੇ ਆ ਉਹ ਕਿੰਨੇ ਆ ਰਹੇ ਆ, ਲਾਈਟ ਜ਼ਿਆਦਾ ਫਲੈਕਚੁਏਸ਼ਨ ਤਾਂ ਨਹੀਂ ਕਰਦੀ ਗੀ। ਇਸ ਕਰਕੇ ਜੇ ਤੁਹਾਡੇ ਲਾਈਟ ਦੀ ਜ਼ਿਆਦਾ ਦਿੱਕਤ ਹੈ ਤੇ ਉੱਥੇ ਵਧੀਆ ਜਿਹੜਾ ਸਟੈਪਲਾਈਜ਼ਰ ਲੱਗਾ ਹੋਣਾ ਜ਼ਰੂਰੀ ਹੈ। ਦੂਜਾ ਨੰਬਰ Ac ਦੀ ਸਾਂਭ ਸੰਭਾਲ। Ac ਦੀ ਸਾਂਭ ਸੰਭਾਲ ਵੀ ਤੁਹਾਡੇ ਕੋਲ ਚੰਗੀ ਤਰੀਕੇ ਨਾਲ ਹੋਣੀ ਚਾਹੀਦੀ ਹੈ ਤੇ ਹਰ ਟਾਈਮ 'ਤੇ ਉਹਦੀ ਜਿਹੜੀ ਹੈ ਸਰਵਿਸ ਉਹਦੀ ਜਿਹੜੀ ਕਰਵਾਉਂਦੇ ਰਹੋ ਤਾਂ ਜੋ ਆਪਣੇ ਪ੍ਰੋਡਕਟ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਜਦੋਂ ਆਪਾਂ ਲੰਮਾ ਲੰਮਾ ਟਾਈਮ ਸਰਵਿਸ ਨਹੀਂ ਕਰਵਾਉਂਦੇ ਤੇ ਆਪਾਂ ਕਹਿ ਦਿੰਦੇ ਹਾਂ ਵੀ Ac ਚੱਲੀ ਜਾਂਦਾ, ਕੋਈ ਗੱਲ ਨਹੀਂ, ਕੂਲਿੰਗ ਆਈ ਜਾਂਦੀ ਆ, ਟਾਈਮ ਸਰਦਾ ਜਾਂਦਾ। ਟਾਈਮ ਤਾਂ ਸਰਦਾ ਜਾਂਦਾ, ਪਰ ਜਿਹਦੀ ਤੁਸੀਂ Ac ਦੀ ਕੂਲਿੰਗ ਲੈਂਦੇ ਹੋ ਉਹਦਾ ਟਾਈਮ ਜਿਹੜਾ ਉਹ ਘਟਦਾ ਜਾਂਦਾ। ਉਦਾਹਰਨ ਦੇ ਤੌਰ 'ਤੇ ਆਹ ਵਾਲਾ Ac ਵੇਖ ਲਓ। ਹੁਣ ਆਊਟਡੋਰ ਤੇ ਇਨਡੋਰ ਤਾਂ ਤੁਹਾਨੂੰ ਦਿਖਾ ਦਿੱਤਾ ਤੇ ਆਊਟਡੋਰ ਦੇ ਵਿੱਚ ਵੇਖੋ ਕਿੰਨੀ ਜ਼ਿਆਦਾ ਡਸਟ ਹੈ। ਜਦੋਂ ਆਪਾਂ ਇਸ Ac ਨੂੰ ਚੈੱਕ ਕਰਨ ਵਾਸਤੇ ਆਏ ਆ ਨਾ, ਇਨਡੋਰ ਨੂੰ ਥੱਲੇ ਉਤਾਰਨਾ ਸੀ, ਗੈਸ ਸਟੋਰ ਕਰਨ ਲੱਗੇ ਆ ਤੇ ਇੰਨਾ ਵੀ ਟਾਈਮ ਕੰਪਰੈਸ਼ਰ ਚੱਲਣਾ ਔਖਾ ਸੀਗਾ ਕਿ ਗੈਸ ਸਟੋਰ ਹੋ ਜਾਂਦੀ। Ac ਦੇ ਕੰਪਰੈਸ਼ਰ ਨੂੰ ਠੰਡਾ ਕਰ ਕਰਕੇ ਫਿਰ ਔਨ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੈਸ ਸਟੋਰ ਕੀਤੀ ਆ ਤੇ ਡਸਟ ਦੇ ਨਾਲ ਤਾਂ ਬਹੁਤਾ ਹੀ ਮੰਦਾ ਹਾਲ ਹੋਇਆ ਪਿਆ। ਇੱਥੇ ਕੂਲਿੰਗ ਵਾਲੀ ਤਾਂ ਕੋਈ ਗੱਲਬਾਤ ਰਹਿ ਨਹੀਂ ਜਾਂਦੀ। ਹੁਣ Ac ਦੀ ਲਾਈਫ ਦੇ ਆਪਾਂ ਪੁਆਇੰਟ ਗਿਣਦੇ ਪਏ ਸੀ। ਪਹਿਲਾ ਆਪਣਾ ਵੋਲਟੇਜ, ਦੂਜਾ ਆਪਣਾ ਮੇਨਟੇਨੈਂਸ ਤੇ ਤੀਜਾ ਸਭ ਤੋਂ ਮੇਨ ਪੁਆਇੰਟ ਤੁਸੀਂ ਕਿਸ ਬੰਦੇ ਤੋਂ ਕੰਮ ਕਰਵਾ ਰਹੇ ਹੋ। ਅੱਜ ਦੀ ਲਾਈਨ ਦੇ ਵਿੱਚ ਹਰ ਕੋਈ ਏਸੀ ਮਕੈਨਿਕ ਬਣਿਆ ਪਿਆ, ਚਾਹੇ ਕੋਈ ਲੱਕੜ ਦਾ ਕੰਮ ਕਰਦਾ, ਚਾਹੇ ਕੋਈ ਪਲੰਬਰ ਦਾ ਕੰਮ ਕਰਦਾ, ਚਾਹੇ ਕੋਈ ਇਲੈਕਟ੍ਰੀਸ਼ਨ ਦਾ ਕੰਮ ਕਰਦਾ। ਹਰ ਕਿਸੇ ਨੂੰ ਲੱਗਦਾ ਵੀ ਏਸੀ ਲਾਈਨ ਦੇ ਵਿੱਚ ਬਹੁਤ ਪੈਸੇ ਆ, ਬੜੇ ਪੈਸੇ ਆ। ਹਰ ਕੋਈ ਪੰਪ ਚੱਕ ਕੇ ਤੁਰਿਆ ਫਿਰਦਾ। ਕਮੈਂਟ ਸੈਸ਼ਨ ਦੇ ਵਿੱਚ ਵੀ ਨਾ ਹੁਣ ਬੜੀਆਂ ਬੜੀਆਂ ਟਿੱਪਣੀਆਂ ਕਰਨਗੇ, ਤੂੰ ਬੜਾ ਮਕੈਨਿਕ, ਤੂੰ ਹਰ ਕਿਸੇ ਨੂੰ ਭੰਡਦਾ। ਗੱਲ ਸੱਚੀ ਨਾ ਹਰ ਕਿਸੇ ਨੂੰ ਕੌੜੀ ਲੱਗਦੀ ਹੈਗੀ ਆ। ਕੰਮ ਕਰਨਾ ਬੇਸ਼ੱਕ ਕਰੋ, ਪਰ ਤਰੀਕੇ ਨਾਲ ਕੰਮ ਕਰੋ। ਇੱਦਾਂ ਦੇ ਜਦੋਂ ਤੁਸੀਂ ਕੰਮ ਕਰਦੇ ਜੇ, ਇਹਦੇ ਵਿੱਚ ਕਸੂਰਵਾਰ ਸਭ ਤੋਂ ਵੱਡਾ ਗਾਹਕ ਵੀ ਹੈ। ਜਦੋਂ ਜਾਣੇ ਪਹਿਚਾਣੇ ਤੋਂ ਹਰ ਕਿਸੇ ਤੋਂ ਕੰਮ ਕਰਵਾਉਂਦਾ, ਕੁਝ ਪੈਸੇ ਬਚਾਉਣ ਦੀ ਕੋਸ਼ਿਸ਼ ਕਰਦਾ, ਬਈ ਆਹ ਪੈਸੇ ਘੱਟ ਲੈਂਦਾ, ਇਹਦੇ ਕੋਲੋਂ ਕੰਮ ਕਰਵਾ ਲਓ। ਚਾਲੀ ਪੰਜਾਹ ਹਜ਼ਾਰ ਦਾ ਏਸੀ ਤਾਂ ਆਪਾਂ ਲਵਾ ਲੈਂਦੇ ਹਾਂ, ਅਤੇ ਜਦੋਂ ਗੱਲ ਆਉਂਦੀ ਹੈ ਉਹਦੀ ਮੇਨਟੇਨੈਂਸ ਵਾਸਤੇ ਅਤੇ ਸਰਵਿਸ ਵਾਸਤੇ, ਸੌ ਦੋ ਸੌ ਬਚਾਉਣ ਦੇ ਚੱਕਰ ਦੇ ਵਿੱਚ ਨਾ ਆਪਾਂ ਸਸਤਾ ਮਕੈਨਿਕ ਭਾਲਦੇ ਹਾਂ। ਫਿਰ ਸਸਤਾ ਮਕੈਨਿਕ ਜਿਹੜੀ ਅਲਖ ਲਾਹੁੰਦਾ ਨਾ, ਜਿਹੜਾ ਦੋ ਤਿੰਨ ਮਹੀਨੇ ਨਾ ਕਿਸੇ ਦੁਕਾਨ 'ਤੇ ਰਿਪੇਅਰਿੰਗ ਦਾ ਕੰਮ ਕਰਨ ਲੱਗ ਪੈਂਦਾ, ਉਸ ਤੋਂ ਬਾਅਦ ਵਿੱਚ ਉਹ ਸਰਵਿਸ ਸੈਂਟਰ ਦੇ ਵਿੱਚ ਚਲਾ ਜਾਂਦਾ ਅਤੇ ਸਰਵਿਸ ਸੈਂਟਰ ਵਾਲਾ ਉਹਨੂੰ ਇੰਜੀਨੀਅਰ ਬਣਾ ਕੇ ਲੋਕਾਂ ਦੇ ਘਰੇ ਭੇਜਦਾ ਨਾ, ਸਭ ਤੋਂ ਜ਼ਿਆਦਾ ਉਹ ਵੀ ਅਲਖ ਲਾਹੁਣ ਡਏ ਆ। ਉਹ ਵੀ ਬਹੁਤ ਜ਼ਿਆਦਾ ਜਿਹੜਾ ਨਾ ਗਾਹਕ ਦਾ ਜਲੂਸ ਕੱਢ ਕੇ ਆਉਂਦੇ ਨੇ। ਉਸ ਤੋਂ ਬਾਅਦ ਦੇ ਵਿੱਚ ਗਾਹਕ ਫਿਰ ਚੀਕਾਂ ਹੀ ਮਾਰਦਾ ਨਜ਼ਰ ਆਪਾਂ ਨੂੰ ਆਉਂਦਾ।